ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਸੋ ਆਪਾਂ ਕਰਦੇ ਆਪਣੀ ਵੀਡੀਓ ਨੂੰ ਸਟਾਰਟ।
ਨਹੀਂ ਤੇ ਮੋਟੇ ਮੋਟੇ ਜਿਹੇ ਤੋੜ।
ਹਾਂਜੀ,
ਜਿਹੜੀ ਜਮਾ ਹੀ ਬਰੀਕ ਆ, ਉਹ ਨਹੀਂ ਤੋੜਨੀ ਆ। ਕਿੱਥੇ ਹੁਣ? ਆ ਦੱਸ ਦੇ ਅੱਗੇ ਹੋ ਕੇ।
ਆ ਬੇਬੇ ਨੇ ਦੇਖਿਆ ਬੈੱਡ ਹੇਠਾਂ।
ਇੱਥੇ ਕਹਿੰਦੀ ਹਗਿਆ ਪਿਆ।
ਆਹੋ, ਬੈੱਡ ਹੇਠਾਂ ਹੋ ਗਿਆ ਪਿਆ। ਆਹੋ, ਬੈੱਡ ਨੂੰ ਤਾਂ
ਮੋਟੇ ਮੋਟੇ ਤੋੜ ਥੋੜੀ, ਇਹਨੂੰ ਦੇ ਦਾਂਗੇ ਆਪਾਂ ਤੇਰੀ ਮਾਮੀ ਨੂੰ। ਆ ਵੀ ਹੋ ਗਈ ਆਪਣੀ ਬੇਲ ਹੁਣ। ਆ ਬਾਹਰ ਵਾਲੀ ਬੀਬੀ ਦੀ ਇਹ ਤੋਂ ਵੀ ਭਾਰੀ ਆ ਬੇਲ। ਉਹ ਤਾਂ ਕੀ ਆ ਜਿਹੜੀ ਦਰਸ਼ਨ ਉਹਨਾਂ ਕੀ ਆਹ ਉਹਨਾਂ ਦੇ ਤਾਂ ਡ- ਲੱਗ ਰਹੇ ਨੇ ਇੰਨੇ, ਉਹ ਤਾਂ ਬਹੁਤ ਲੱਗ ਰਹੇ ਨੇ। ਉਹ ਤਾਂ ਰਾਤ ਮੈਂ ਹਨੇਰਾ ਹੋ ਗਿਆ, ਤਾਂ ਕਰਕੇ ਨਹੀਂ ਮੈਂ ਉਹ ਕਰਿਆ ਹੈਗਾ। ਆ ਦੇ, ਉਹ ਤਾਂ ਭਰਿਆ ਪਿਆ, ਬਹੁਤ ਭਾਰੀ ਆ। ਇਹ ਬੇਕਾਰ ਨੇ।
ਵਧੀਆ ਨੇ, ਦੇਖੀ ਤੂੰ ਕਿਹਨੂੰ ਦੇਖੀ ਤੂੰ। ਉਹ ਤਾਂ ਕਰੇ ਉੱਥੋਂ ਆਟੋ ਤੇ ਚੱਕੇ ਤੇ ਨਾ ਇਹ ਤੇ ਮੁੱਲ ਦਾ ਲਿਆ ਕੇ ਲਾਇਆ ਹੋਇਆ ਆਹੋ।
ਸਮੈਲ ਆ ਰਹੀ ਆ ਉਹਦੀ।
ਹਾਂ, ਦੇਖ ਲੈ ਕਿੰਨੇ ਆ ਨੇ ਕਿੰਨੇ।
ਇਹਨੂੰ ਉੱਪਰੋਂ ਉੱਪਰੋਂ ਵਢਾ ਦੇ, ਇਹਨੂੰ ਵਢਾ ਦੇ ਉੱਪਰ ਉੱਪਰੋਂ ਪੁਦੀਨੇ ਨੂੰ।
ਮੈਂ ਵੀ ਕਦੇ ਤੋੜਿਆ ਤਾਂ।
ਹੋਰ ਉਹ ਤਾਂ ਫਿਰ ਪੱਕ ਜੂ, ਕੋਈ ਫਾਇਦਾ ਨਹੀਂ ਹੈਗਾ।
ਉਹ ਤਾਂ ਮੈਨੂੰ ਪਤਾ।
ਜੜਾਂ ਵਢਾ, ਜੜ ਥੋੜਾ ਹੇਠੋਂ ਵਢਾ ਦੇਵੇ। ਆ ਦੇਖ ਕਿੰਨਾ ਸੋਹਣਾ ਐਡੇ ਐਡੇ।
ਉੱਪਰ ਵੀ ਦੋ ਲੱਗੇ ਹੋਏ ਸੀ ਦੋ।
ਹਾਂ, ਹੋ ਗਏ ਸ਼ੁਰੂ ਹੁਣ ਤਾਂ। ਆਏ ਸਾਲ ਇੱਥੇ ਬੇਲ ਆਪਣੇ ਆਪੇ ਹੋ ਜਾਂਦੀ ਆ। ਇੱਕ ਆ ਲਾਤੀ ਆ, ਦੇਖੋ ਹੋ ਗਈ ਆਪਣੇ ਵਾਲੀ। ਉਹ ਤੇ
ਪਾਣੀ ਹੁੰਦੀ
ਕਿਉਂ ਨੀਤੂ ਪਵਾ ਲਓ, ਜਾਨੂੰ ਮੈਂ ਲੈ ਕੇ ਆਉਂਗੀ।
ਤਾਂ ਹੋ ਗਈ ਵਧੀਆ।
ਸੇਮ ਸੇਮ। ਇਹ ਆਪ ਭਰ ਰਹੇ ਹੋ ਤੁਸੀਂ?
ਆਹ ਪੰਜਾਈ ਦੇ ਤੀਹ ਰੁਪਏ ਸੀਗੇ, ਭਰਾਈ ਦੇ ਚਾਲੀ ਰੁਪਏ ਸਿਰਹਾਣਾ।
ਅੱਗੇ
ਕੀ ਬੈਦ ਅਸੀਂ ਭਰਤੇ ਅਸੀਂ।
ਸਾਰੇ ਭਰਾ ਲਏ?
ਹਾਂ, ਬਸ ਉਹ ਦੋ ਧੋਣ ਵਾਲੇ ਨੇ ਕਵਰ, ਉਹ ਸਵੇਰੇ ਭਰ ਲਾਂਗੇ।
ਤੇਰੀ ਮੰਮੀ ਦਾ ਵਿਆਹ ਦੇ ਨੇ ਨੀ?
ਨਹੀਂ, ਕੁਛ ਮੇਰੇ ਵੀ।
ਅੱਛਾ।
ਹਾਂ।
ਮੈਂ ਇੱਕੋ ਡਿਜ਼ਾਈਨ ਦਾ ਲੱਗ ਰਿਹਾ।
ਕੀ ਇਹ ਤਾਂ ਨਵੇਂ ਬਣਾਏ ਨੇ।
ਕਵਰ।
ਹੂੰ, ਚਾਦਰ ਸੀਗੀ ਇਹ ਚਿੱਟੀ, ਫਿਰ ਚਿੱਟੀ ਚਾਦਰ ਕਿੱਥੇ ਰਹਿੰਦੀ ਆ ਵਿਛਾਈ ਹੋਈ, ਫਿਰ ਉਹ ਕਵਰ ਬਣਾਤੇ।
ਕੁਝ ਜ਼ਿਆਦਾ ਸੌਫਟ ਆ।
ਆਹ ਲੈ ਜਾ।
ਗਰਦਨ ਦੁਖ, ਮੈਂ ਨਹੀਂ ਲੈਂਦਾ। ਪੁਰਾਣੀ ਰੂਮ ਆ ਜਿਹਦਾ ਨਵੀਂ ਰੂਮ ਹੈ।
ਅੱਗੇ ਐਕਣ ਉਹ ਵੱਟਦੇ ਹੁੰਦੇ ਸੀ, ਦੇਖੀ ਆ ਫੜਿਓ, ਮੈਂ ਤੁਹਾਨੂੰ ਦਿਖਾਉਣੀ ਆ।
ਉਹ ਪਾਣੀ ਲੈ ਕੇ
ਹੋਣੀ ਆ।
ਆ ਪਿਆ ਵੈਸੇ।
ਪਰੇ ਹੋ ਜਾ।
ਆ ਪੁਰਾਣੀ ਆ ਉਹ ਲੈ ਕੇ ਆਊ।
ਫੋਟੋਗ੍ਰਾਫ। ਹੈਂ?
ਪੁਰਾਣੀ ਉਹ ਲੈ ਕੇ ਆਊ, ਪੂਣੀਆਂ ਵੱਟ ਕੇ ਦਿਖਾਊਗੀ ਹੁਣ।
ਕੌਣ?
ਆਂਟੀ।
ਇੰਦਰ ਕੌਰ।
ਬਥੇਰੇ ਬੱਟੀਆਂ ਨੇ।
ਬਾਅਦ ਚ ਲੈ ਲਈ ਮਾੜਾ, ਖੜ ਜਾ।
ਪੂਣੀਆਂ ਵੱਟ, ਕਿਹਦੀਆਂ ਪੂਣੀਆਂ ਵੱਟਦੀ?
ਉਹ ਹੁੰਦੇ ਤੀ।
ਚਾਲੀ ਰੁਪਏ ਭਰਾਈ ਲੈਂਦੇ ਨੇ ਇੱਕ ਦੀ।
ਅਰੇ।
ਨਾ ਮੈਨੂੰ ਰੱਖ ਲੈਣ ਉੱਥੇ।
ਐਵੇਂ ਨਾ ਫਿਰ ਇਹਨੂੰ ਐ ਕੱਢ ਦਿੰਦੇ ਹੁੰਦੇ ਸੀ। ਇਹ ਡੱਕਾ ਹੋਆ ਨਾ ਦੂਜਾ ਆ ਗੱਠਾਂ ਨੇ। ਉਹ ਇਹੋ ਜਿਹਾ ਹੁੰਦਾ ਹਾਂ, ਆ ਦਿਓ ਮਾੜੇ ਜਿਹਾ।
ਕਾਨੇ ਹੁੰਦੇ ਸੀ ਆਂਟੀ, ਕਾਨੇ ਹੁੰਦੇ ਸੀ।
ਇਹਦੇ ਨਾਲ ਨੀ ਵੱਟੇ ਜਾਣ।
ਇਹ ਤਾਂ ਮੋਟਾ।
ਨਾ ਨਾ, ਆਹ ਪਾਸਾ ਥੋੜਾ ਬਸ ਵੱਟ ਕੇ ਦੇਖਣਾ ਆਪਾਂ ਨੇ। ਉਹ ਪਾਸਾ ਦਿਖਾ ਤੂੰ ਮਾੜਾ ਜਿਹਾ। ਤੇਰੇ ਵਾਲਾ ਹੱਥ ਵਾਲਾ ਦੇਈ ਮਾੜਾ ਜਿਹਾ ਕਰ ਲੈਣਾ ਬਸ।
ਇਹ ਤਾਂ ਕਿੱਡਾ ਮੋਟਾ।
ਤੂੰ ਦੇਖ ਤਾਂ ਸਹੀ ਦੋ ਮਿੰਟ।
ਇੰਨਾ ਕੁ ਲੈ ਜਾਂਦੇ।
ਬਸ ਇੱਕਣ ਕਰਕੇ ਨਾ ਇਹਨੂੰ।
ਪਤਲੇ ਪਤਲੇ ਪੂਣੇ ਵੱਟਦੇ ਨੇ।
ਉਹ
ਇੱਧਰ ਹੋ ਕੇ ਦਿਖਾ ਤੂੰ, ਰੁਕ ਮਾੜਾ ਜਿਹਾ। ਨਾਲੇ ਤੂੰ ਇਹਦੇ ਵਿੱਚ ਹੀ ਦੇਖ।
ਐਵੇਂ ਐਵੇਂ ਅੱਗੇ ਐਵੇਂ ਕਰਕੇ ਫਿਰ ਐਵੇਂ ਆ, ਉਹ ਦੂਜੇ ਹੁੰਦੇ ਸੀ ਕਾਨੇ ਜੇ ਐਵੇਂ ਹਨੀ।
ਸਰਾਕੜੇ ਦੇ।
ਸਰਾਕੜੇ ਦੇ ਐਵੇਂ ਫਿਰ ਐਵੇਂ ਪੱਟ ਕੇ ਨਾ ਐਂ ਤਾਂ ਕੱਢ ਲੈਂਦੇ ਸੀ। ਫਿਰ ਇਹ ਫਿਰ ਉਹ ਚ- ਚਰਖਾ ਨਹੀਂ ਹੁੰਦਾ ਜਿਹੜਾ, ਫਿਰ ਉਹਨੂੰ ਐਵੇਂ ਵੱਟ ਕੇ ਐਵੇਂ। ਫਿਰ ਉਹਦੇ ਚਰਖਾ ਵੀ ਉੱਪਰ ਪਿਆ ਆ, ਸਰਾਣੇ ਭਰਾਏ ਨੇ।
ਚਰਖਾ ਵੀ ਦਿਖਾ ਲਿਆ ਅਸੀਂ।
ਬੁੱਢੀ ਦੇ ਮੁਕਲਾਵੇ ਦੇ ਤੇ ਚਾਦਰ।
ਹਾਂ।
ਪੋਪੋ, ਅੱਜ ਸਰਪੰਚ ਨੇ ਗੁੱਸਾ ਤਾਰ ਰਹੀ ਆ ਉਹਦੇ ਉਹਨਾਂ ਤੇ।
ਹਾਏ ਹਾਏ।
ਇੱਧਰ ਹੋ ਜਾ।
ਮਾਰੀ ਮੇਰੇ ਗੱਲ ਦੂੰ ਸੱਚੀ ਮੰਮੀ ਦੀ।
ਐ ਲੱਗ ਜਾਂਦੇ ਸੀ ਸਾਰੇ ਹਨੀ, ਐਡਾ ਬੜਾ ਢੇਰ ਹੁੰਦਾ ਸੀ। ਫਿਰ ਉਹ ਪੂਣੀਆਂ ਵੱਟ ਕੇ ਸਾਰੀਆਂ ਹਟਣਾ ਹਨੀ।
ਹੋਰ ਹੋਰ ਪੰਜ ਕਿੱਲੇ, ਪੰਜ ਕਿਲੋ।
ਫਿਰ ਉਹਨਾਂ ਦੇ ਉਹ ਨਿਚਲੇ ਕਰਨੇ, ਨਿਚਲੇ ਹੋਣੇ, ਫਿਰ ਗੋਲੇ ਕਰਨੇ, ਫਿਰ ਢੇਰ।
ਨਾ ਤੇਲ ਨੂੰ ਮੇਰੀ ਤਾਈ ਨਹੀਂ
ਹਮ।
ਮੈਨੂੰ ਮੇਰੀ ਕੁੜੀ ਨੰਦਾ ਛੋੜਦੀ ਜਾਂਦੀ।
ਮੇਰੀ ਨਾ ਦਾਦੀ ਕਰਦੀ ਹੁੰਦੀ ਸੀ ਬਹੁਤ ਕੰਮ। ਇਹਨੇ ਪੂ- ਇੰਨਾ ਕੁਛ ਉਹਨੇ ਸੁਲਝਾਇਆ ਗੁੱਟੀਆਂ।
ਮੈਂ ਪੁੱਛਿਆ, ਤੀਹ ਰੁਪਏ ਤਾਂ ਕਰਾਈ ਦੇ ਨੇ, ਮਾਸੜਾ ਨੇ ਕੀ ਭਰਾਈ? ਚਾਲੀ ਰੁਪਏ। ਆ ਹੁਣ ਆ ਇੱਕਣੇ ਤੇ ਕਰਤੇ ਰੋਕੜੇ।
ਹੁਣ ਇਹ ਸਾਰੇ ਸਰਾਣੇ ਚ ਪੈਣਗੇ। ਕਿੰਨੇ ਕਿੰਨੇ ਪਾ- ਕਿ ਕਿਲੋ
ਇਹ ਦਸ ਕਿਲੋ ਸੀਗੀ।
ਨਾ ਇਹਨਾਂ ਦੀ ਕਿੰਨੀ ਪਾਤੀ?
ਅਸਤਾ ਐਂ ਤੱਕ
ਉਹ ਤਾਂ ਨਹੀਂ ਹੁੰਦੇ।
ਉਹੀ ਦੇਖ ਲਓ, ਦਸ ਸਰਾਣੇ ਭਰ ਜਾਣਗੇ, ਕਿਲੋ ਪੈ ਗਈ ਯਾਰ ਇੱਕ।
ਫਿਸਦੇ ਨਹੀਂ ਹੈਗੇ।
ਮੇਰੀ ਗੱਲ
ਇਹ ਨਾਲ ਨਹੀਂ ਹੁੰਦਾ ਪੋਪੋ।
ਆਹ ਕਿ- ਕਿੰਨੀ?
ਇਹ ਦਸ ਕਿਲੋ ਸੀਗੀ, ਦਸ ਸਰਾਣਿਆਂ ਚ ਪੈ ਜਾਣੀ ਹੈ, ਕਿਲੋ ਕਿਲੋ ਪੈ ਗਈ ਚ। ਕਵਰ ਇੱਕ ਬਰਾਬਰ ਨੇ, ਇੱਕੇ ਸਾਰ ਪੈਣੀ।
ਠੀਕ ਆ, ਲਾਓ ਪੱਠੜੀ ਦੇ ਦੇ ਮੈਨੂੰ।
ਛੇ ਤਾਂ ਹੋ ਗਏ ਨਾ, ਛੇ ਕਿਉਂ, ਅੱਠ।
ਅੱਠ ਨੇ, ਦੋਵਾਂ ਚ ਉਹ ਪਊਗੀ।
ਆਹ ਸਾਰੀ ਦੋਵਾਂ ਚ ਪੈ ਜੂ।
ਹਾਂ, ਦੋਵਾਂ ਚ ਪੈ ਜੂਗੀ।
ਬਸ।
ਉੱਨ ਕੇ ਪਾਈ ਵੀ ਆ ਦੇਖੋ, ਲੱਭਦਾ ਵੀ ਨਹੀਂ।
ਹਾਂ ਹਾਂ ਤਾਂ ਹੀ ਕਹਿੰਦੀ ਕਿਲੋ ਇੱਕ ਸਰਾਣੇ ਚ ਪੈ ਗਈ।
ਹੂੰ।
ਸਰਾਣੇ ਤੇ ਨਹੀਂ ਬੈਠੀ ਦਾ ਕਹਿੰਦੇ ਕਰਜ਼ਾ ਚੜਦਾ।
ਹੁਣ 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 ਦੇਖੀ ਆ, ਹੁਣ ਕਿਹੜਾ ਕਰਦਾ ਇਹ ਜੇ ਕੰਮ ਹਨਾ?
ਨਹੀਂ ਸੜੇ ਪਏ ਤੇ ਪਹਿਲਾਂ ਤਾਂ ਇਹ ਲੋਕਲ ਧੋਤਾ।
ਹੂੰ।
ਹੋਰ ਫਿਰ
ਤੁਸੀਂ ਇੱਥੋਂ ਹੇਠੋਂ ਸਾਫ਼ ਤਾਂ ਕਰ ਲੈਂਦੇ ਮਾੜਾ।
ਕੋਈ ਨਾ, ਇਹ ਤਾਂ ਵਿੱਚ ਹੀ ਨਿਕਲੇ।
ਇਹ ਕੁੜੀ ਆਹੋ ਧੋ ਕੇ ਨਿੱਕਰ ਕਿੱਥੇ ਸਿੱਟੀ ਆ?
ਕੱਲ ਨੂੰ ਉਹੀ ਪਾਉਣੀ ਆ ਸੁੱਕੀ ਹੋਈ।
ਫਿਰ ਇਹ ਅਸੀਂ ਮਸ਼ੀਨ 'ਚ ਸੁਕਾਉਣਾ ਭੁੱਲ ਭੁੱਲ ਗਏ, ਕਈ ਦਿਨ 'ਚ ਸੁਕਾਇਆ, ਚੱਲ ਸੁੱਕ ਗਏ ਫਿਰ।
ਇਹ ਪਟਿਆਲੇ ਕਰਾ ਕੇ ਲਿਆਂਦੀ ਆ।
ਹਾਂ।
ਹਾਂ, ਚੁੰਗੀ ਤੇ।
ਮੰਮਾ, ਥੋੜੇ ਜਿਹੇ ਮੈਨੂੰ
ਨਹੀਂ ਨਾ ਵੇ ਯਾਰ, ਹੈਰਾਨ ਨਾ ਕਰ ਫਿਰ ਮੈਂ ਉਹ ਕਰਨਾ।
ਹਾਂ, ਚੁੰਨੀ ਤੇ ਕਰ।
ਹਾਂਜੀ। ਇਹ ਤੇਰਾਂ ਨੇ ਜੀ।
ਦਸ ਹਜ਼ਾਰ ਰੁਪਏ ਦੇ ਦੋ ਸੌ ਦੇ ਨੇ, ਬਾਕੀ ਇਹ ਨੇ।
ਹਾਂ।
ਪਰੇ ਹੋ ਜਾ ਆ, ਦੋ ਦੋ ਚੱਕ ਕੇ ਕੱਢਿਆ ਤਾ
ਚਲੋ ਜੀ।
ਹੂੰ।
ਕਿੰਨੇ ਮੱਥਾ ਮਾਰਦੀ ਆ ਉਹ ਦੇ ਦੋ।
ਕਿਵੇਂ ਮੱਥਾ ਮਾਰਦੀ ਸੀ ਜਦ।
ਹਾਂ।
ਹੁਣ ਤਰਪਾਈਆਂ ਕਰਨੀਆਂ ਔਖੀਆਂ ਨੇ।
ਦੋ।
ਹਨੇ, ਹੁਣ ਤਰਪਾਈਆਂ ਕਰਨੀਆਂ ਔਖੀਆਂ ਨੇ ਮੈਂ।
ਹਾਂ ਲਾ, ਹੁਣ ਤਾਂ ਏਸੀਆਂ 'ਚ ਬਹਿ ਕੇ
ਉਹ ਵੀ ਔਖੀਆਂ ਨੇ, ਬੈਠਣਾ ਵੀ ਔਖਾ ਐ ਹੁੰਦਾ ਵੀ ਵਾ।
ਉਹ ਵੀ ਔਖੀਆਂ ਨੇ। ਹਾਂ।
ਆਹ ਬੰਦ ਕੇ ਦਿਓ, ਮੈਂ ਵੀ ਕਰੂੰ।
ਹਾਂ।
ਕੀ?
ਬੱਲੇ ਬੱਲੇ, ਬਸ ਇੱਕ ਸਰਾਣਾ ਰਹਿ ਗਿਆ, ਉਹ ਤਾਂ ਮੈਂ ਆਪੇ ਕਰ ਲਊ, ਦੋ ਨੇ ਪਰ ਉੱਪਰ।
ਇਹਨੂੰ ਗੱਠ ਦੇ ਲਾ।
ਦਿਓ।
ਫੜ ਇਹਨੂੰ। ਹੁਣ ਨਬੂ ਕਰੂ, ਦੇਖਿਓ।
ਉਹ ਪੰਜ ਸੌ ਰੁਪਈਆ ਹੋ ਗਿਆ। ਉਹਨਾਂ ਨੇ ਸਿਰ ਉਹ ਦਿੱਤਾ।
ਕੀ?
ਪੇਟੀ ਉਹਦੀ ਦਿੱਤੀ।
ਪੇਟੀ ਉਹਦੀ ਦਿੱਤੀ ਆ, ਕੀ ਕਹਿੰਦੇ ਉਹਨੂੰ?
ਕਹਿੰਦੀ ਤੇਰੇ ਦਾਦੂ ਨੂੰ ਕਹਿੰਦੀ ਪੰਜ ਸੌ ਹੋ ਗਿਆ, ਮੈਂ ਕੋਈ ਨਹੀਂ ਕਹਿੰਦੀ ਕਹਿੰਦੀ।
ਦੇਤੀ।
ਮਾਤਾ ਰਹਿਣ ਦੇ।
ਤੇ
ਮੈਂ ਨਹੀਂ ਕਹਿੰਦੀ ਕਹਿੰਦੀ। ਲੈ ਮੈਂ ਕਰਕੇ ਦਊਂਗੀ ਸ਼ੂ।
ਆਹ ਦੱਸੋ।
ਨਬੂ ਲੈ ਲੂ ਪੰਜ ਸੌ ਆਪੇ।
ਹਾਂ, ਆ ਤਾਂ ਦਾਦੂ ਤਾਂ ਮੈਂ ਲੈਣਾ ਹੈ।
ਆ ਕਰਕੇ ਦੋ।
ਅੱਛਾ, ਫਿਰ ਲੈ ਕੇ ਦੇ ਦੂ ਇਹ ਜਿਹੜੀ ਦੇ ਕੇ ਆਈ ਆ।
ਨਵੂ ਕਿਵੇਂ ਲੈ ਲੂਗੀ?
ਖੜ ਜਾ ਨਾ ਵੇ, ਆ ਲੈ।
ਕੀ ਕਰੇ, ਜਦੇ ਲੈ ਜਾਣੀ ਚੱਕ ਕੇ ਪੈਸੇ ਨਾ ਉਹਨੂੰ ਚੁੱਪ ਆ। ਇਹਦੇ ਨੀ ਢਿੱਡ ਭਰਦਾ ਉਹ ਤਾਂ।
ਲੈ।
ਸਹੀ ਗੱਲ।
ਲੈ ਨਾ ਵੇ।
ਹਾਂ।
ਇਹ ਆ ਇਹਦੇ ਵਿੱਚੋਂ
ਕੀ ਕਹਿੰਦੀ?
ਮੈਨੂੰ ਵੀ ਫੁੱਟੀ ਚਾਹੀਦੀ ਆ।
ਇੰਨਾ ਟਾਈਮ ਨਹੀਂ ਉਰੇ ਹੈਗਾ।
ਇਹਦੇ ਉੱਤੇ ਨੀ ਨਾ ਦੋ ਦੋ ਗੁਲਾਬ ਚਾੜ ਦਾਂਗੇ ਗੁਰਵਿੰਦਰ।
ਇਹ ਤੇ ਲੈ ਲੈਣੀ ਆ।
ਹਾਂ, ਫਿਰ ਨਹੀਂ
ਹਾਂ।
ਆ ਲੈ ਫੜ।
ਇੱਥੇ ਕਰ ਲਾ।
ਭਾਈ ਸਮੈਲ ਵੀ ਹੁੰਦੀ, ਇਹ ਪਤਾ ਕਾਤੇ ਉੱਪਰ ਇਹ ਆਹ ਬੰਦ ਕਰ।
ਹੂੰ। ਮਾੜੀ ਨਬੂ ਦੀ ਕਰ ਲਈਏ।
ਆਹਾ।
ਹੂੰ ਹੂੰ, ਸਮਝ।
ਅੰਬਰਸਰੀਆਂ ਦੇ।
ਹੂੰ
ਅੰਬਰਸਰੀ।
ਅੰਬਰਸਰੀਆਂ ਦੇ।
ਹੂੰ।
ਇਹ ਨਾਲ ਉਹ ਹੁੰਦੇ ਤੇ ਮੈਂ ਤਾਂ ਹਰ ਕੇ ਨਾਲ ਅਸੀਂ ਵਿਛਾਉਂਦੇ।
ਉਹ ਫਿਰ ਜੇ ਦਾਗ ਪੈ ਜਾਵੇ, ਉਤਰਦੇ ਵੀ ਨਹੀਂ।
ਮੈਂ ਕਹਿੰਦੀ ਬੁਰਾ ਹਾਲ ਹੈ। ਲੈ,
ਉੱਥੇ ਵਿਆਹਾਂ 'ਚ ਉਹਨਾਂ ਨੂੰ ਦਿੱਤੇ ਵੇ ਨੇ ਬਿਸਤਰੇ ਇਹ,
ਹੋਰ ਹਰ
ਹੂੰ।
ਦਾਗ ਪੈ ਗਏ ਉਤਰੇ।
ਕੇ ਕੱਟ ਕੱਟ ਭਾਈ
ਅਗਲਾ ਕਾਹਨੂੰ ਸੰਭਾਲ ਕੇ ਰੱਖਦਾ ਹੈ।
ਫੇਰ ਪੂਜਣਾ।
ਹੂੰ ਹੂੰ।
ਆ ਦੇਖ ਲੈ, ਆ ਦੇਖੀ।
ਆ ਨਬੂ ਕਰਦੀ ਆ ਦੇ। ਹਾਂ, ਦੇਖ ਲਾ।
ਜਮੀ ਗਾ ਹੋ ਗਿਆ ਸੀ।
ਬੀਬੀ ਵੀ ਕਿਤੇ ਉਹ ਤੀ ਵੀ ਕਿਉਂ ਦਿੰਨੇ ਨੂੰ ਦੇ ਹਾਂ।
ਹਾਂ, ਜਦੇ ਕੱਢ ਕੇ ਦੇ। ਹੂੰ, ਦੇਣੇ ਨਹੀਂ ਚਾਹੀਦੇ।
ਦੇਖਾਂ ਮੈਂ ਮੇਥੋਂ ਮੰਗੇ, ਮੈਂ ਮਨਦੀਪ ਦੇ ਦੇ ਦੂੰ ਕੱਢ ਕੇ, ਨਾ ਇਹਦੇ ਬਾਪ ਨੂੰ ਕੱਢਣ ਦੇ ਦੂੰ। ਹੈਂ।
ਆ ਪਤਾ ਨਹੀਂ ਕੀ ਹੋ ਗਿਆ ਮੰਮਾ।
ਮੈਨੂੰ ਬੜੀ ਨੇ ਦੱਸਤਾ ਤੀ।
ਕੁਛ ਨਹੀਂ ਹੁੰਦਾ। ਹੂੰ
ਹੋਰ ਮੈਨੂੰ ਕੀ ਪਤਾ ਲੱਗਦਾ ਤੇ ਕਹਿੰਦੀ ਬੜੀ ਨੇ ਨਹੀਂ ਦਿੱਤਾ ਤੇ ਕਹਿੰਦੀ ਗੁਰਮੇਲ, ਕਹਿੰਦੀ ਤੁਹਾਡੇ ਬੰਤ ਦੇ ਵੀ ਬਿਸਤਰੇ, ਤੇਰੇ ਵੀ ਸਾਰੇ ਕੱਢ ਕੇ ਬਾਪੂ ਨੇ ਦੇ ਦਿੱਤੇ ਅੰਮ੍ਰਿਤ ਦੇ।
ਹੂੰ ਅੱਛਾ। ਹੂੰ
ਤਾਂ ਹੀ ਤਾਂ ਫਿਰ ਮੂੰਹ ਪਾ ਲਿਆ ਤੀ ਉਹਨਾਂ ਦੇ ਆਉਂਦੇ ਹੁੰਦੇ ਤੇ ਫੇਰ ਉਹਨਾਂ ਮੰਜੇ
ਸਰਪੰਚਣੀ ਦਾ
ਫਿਰ ਨਾ ਪਿਆ ਹੁੰਦਾ।
ਆ ਦੇ ਉਂਗਲੀ ਚ ਨੂੰ ਨਾ ਲਿਖਾ ਲਈ। ਆ ਕੱਢ ਇੱਥੋਂ। ਇਹਦੀ ਰੂੰ ਜੀ ਚੜਦੀ ਆ, ਹਨੀ ਕਰਦਾ ਆ।
ਅਜੇ ਵੀ ਮਿੱਟੀ ਨਿਕਲਦੀ ਆ ਵਿੱਚੋਂ, ਆ ਦੇਖ, ਇਹ ਵਿੱਚੋਂ ਨਿਕਲੀ ਵੀ ਹੈ।
ਹੂੰ ਇਹ ਵਿੱਚੋਂ ਨਿਕਲੀ ਵੀ ਆ ਕਾਲੀ ਕਾ।
ਹੁਣ ਹੱਥ ਤਾਂ ਖੜੇ ਕਰੋ ਜਿਹਨੇ ਮੇਰੇ ਤੋਂ ਸਿੱਖਣਾ।
ਅਸੀਂ ਤਾਂ ਸਿੱਖੇ ਵੇ ਆ ਬਸ।
ਹੱਥ ਖੜੇ ਕਰੋ ਜਿਹਨੇ ਸਿਰਹਾਣੇ ਭਰਨ ਸਿੱਖਣਾ ਮੇਤੋਂ।
ਮੈਨੂੰ ਪਤਾ ਹੈ। ਜੇ ਮੈਂ ਸਾਨੂੰ ਸਾਰਿਆਂ ਨੂੰ ਦੱਸਾਂ, ਸਰਪੰਚਣੀ ਕਦੇ ਸਰਪੰਚਣੀ ਸੀ ਮੰਮੀ ਦਾ ਨਾਮ ਲਿਖਿਆ ਹੋਇਆ ਕਿਉਂਕਿ ਇਹ ਲਾਣੇਦਾਰੀ ਘਰ ਚ ਕਰਦੀ ਸਾਰਿਆਂ ਦੀ।
ਹੂੰ
ਕਿਹੜੀ ਤੇਰੇ ਬਾਪ ਤੇ ਲੜਨਦਾਰੀ ਕਰਦੀ
ਵੀਡੀਓ ਸੈਟ।
ਹਾਂ।
ਮੈਂ ਕਹਿ ਰਹੀ ਹਾਂ, ਤੁਸੀਂ ਸਾਰੇ ਕਮੈਂਟਾਂ 'ਚ ਨਾ ਸਰਪੰਚਣੀ ਬਾਰੇ ਤੁਸੀਂ ਕੀ ਸੋਚਦੇ ਹੋ ਸਾਰੇ ਬੋਲਿਓ, ਸੋਚ ਸੋਚ ਕੇ ਦੱਸਿਓ ਵੀ ਸਰਪੰਚ ਮੰਮੀ ਲੱਗਦੀ ਆ, ਦਾਦੀ ਮੰਮਾ।
ਫਿਰ ਐਂ ਤਾਂ ਦੱਸ ਦੇ ਵੀ ਤੇਰੀ ਕੀ ਲੱਗਦੀ ਆ ਉਹ। ਠੀਕ ਆ, ਦਾਦੀ ਮੰਮਾ। ਅੱਛਾ ਵੀ
ਵੀ ਜੋ ਪੁੱਛੇਂਗੀ ਵੀ ਸਵਾਲ ਪੁੱਛੇਂਗੀ। ਆ ਦੇਖੀ, ਆ ਤਾਂ ਗੂੜਾ ਹੀ ਹੈ, ਗੂੜਾ ਹੀ ਲੱਗਦਾ।
ਕਿ ਵਧੀਆ ਵਧੀਆ ਕੀ ਕਰੋ ਹੈਂ?
ਹੈ।
ਵਧੀਆ ਵਧੀਆ ਕੀ ਕਰਿਓ?
Like and comment and subscribe. ਜਿਸ ਦਿਨ ਨਾ ਕਿਸੇ ਦਾ ਵੀ ਬਰਥਡੇ ਹੋਊਗਾ, ਜਿਹੜੇ ਵੀ ਸਾਡੀ ਜਾਣੀ ਕਿ ਵਲੌਗ ਦੇਖਦੇ ਨੇ, ਅਸੀਂ ਉਹਨਾਂ ਨੂੰ ਪੱਕਾ ਵਿਸ਼ ਕਰਾਂਗੇ, ਹਨਾ?
ਠੀਕ ਆ।
ਬਸ ਇੱਕ ਵਾਰ ਕਮੈਂਟ ਦੱਸ ਦਿਓ
ਲੱਤਾਂ ਨਸਾ ਕੇ ਕਰਦੇ ਨੇ, ਬੁੜੀ ਹੋ ਗਈ ਤੂੰ।
ਚੱਲ ਬਈ ਜਿਵੇਂ ਮਰਜ਼ੀ ਕਰੇ। ਆ ਦੇਖ ਕਿੰਨਾ ਸਿਉਂਤਾ ਆ ਦੇ।
ਯਾਰ।
ਹਾਂ ਦੂਧ।
ਹਿੱਸੇ ਤਾਂ ਲੈਂਦੀ ਐ ਸਾਡੇ ਨਾਲ ਕੰਮਾਂ 'ਚ।
ਹੂੰ
ਇਹ ਤਾਂ ਮੈਂ ਜੰਪੀ ਮੇਰੇ ਰਾਡੂ ਆ ਦੂਈ। ਸੱਚੀ ਗੱਲ ਆ, ਹੁਣ ਰਾਡੂ ਦਾ ਆਪਾਂ ਨੇ ਮੰਜਾ ਬਣ ਕੇ ਦੇਣਾ।
ਹੂੰ
ਮੈਂ ਰਾਡੂ ਕੀ ਤੋਂ ਬਣਾਵਾਂਗੇ?
ਹੂੰ
ਕਹਿੰਦੀ ਉਹ ਦੂਏ ਪਿੰਡ ਪਹੁੰਚਾਵਾਂਗੇ।
ਹੂੰ
ਇਹ ਕਹਿੰਦੀ ਮੰਮੀ ਇੱਥੇ ਹੀ ਆ ਜੂਗੀ।
ਹੂੰ
ਮੈਂ ਮੰਮੀ ਕਿੱਥੇ ਜਾਊਗੀ, ਮੈਂ ਤਾਂ ਬਾਣ ਲਿਆ ਕੇ। ਉਹ ਕਹਿੰਦੀ ਕਹਿੰਦੀ ਮੈਂ ਪੈਸੇ
ਬੁਣੇ ਦੇ।
ਮੈਂ ਪਤਾ ਉਹ
ਪਾ ਦੂੰ ਖਾਤੇ 'ਚ।
ਹੂੰ
ਹਿਸਾਬ ਨਾਲ ਕਹਿ ਰਹੀ ਸੀ ਆਪਣੀ ਜਾਨ ਚ ਵੀ ਉੱਥੇ ਮੰਜਾ ਐ ਤਾਂ ਦਿਮਾਗ ਨੇ ਮੰਜਾ ਤਾਂ ਉਰੇ ਆ।
ਉਰੇ ਆ।
ਮੈਂ ਉੱਥੇ ਮੰਮੀ ਬਣਾ।
ਮੈਂ ਕਿਹਾ ਚੱਲ ਬਾਣ ਲਿਆ ਕੇ, ਕਹਿੰਦੀ ਖਾਤੇ 'ਚ ਪੈਸੇ ਪਾ ਦੂੰ। ਉਹਨੂੰ ਮੈਂ ਕਹਿ ਦੂੰ ਪੈਸੇ ਭਾਈ ਫੜਾਏ ਜਾਈਂ ਜਦ ਆਵੇਂਗੀ।
ਹੂੰ ਕਾਹਦੇ ਪੈਸੇ ਲੈਣੇ ਨੇ ਤੈਂ? ਬਾਣ ਦੇ?
ਹਾਂ,
ਬੱਲੇ।
ਇਹ ਨਹੀਂ ਹੈ ਨਹੀਂ ਪੈਸੇ ਸਾਡੇ ਕੋਲ, ਫੇਰ ਕੀ ਹੈ, ਇੰਨਾ ਥੋੜਾ ਹੈ। ਇੱਕ ਮੰਜਾ ਮੈਂ ਵੀ ਦਊਂਗੀ।
ਚੱਲ ਕੋਈ ਨਾ।
ਅਰਸ਼ਦੀਪ ਕਹਿੰਦਾ ਕਹਿੰਦਾ ਮੰਮੀ ਪੈਸੇ, ਮੈਂ ਕਿਹਾ ਨਾ ਅਸੀਂ ਨਹੀਂ ਦਿੰਦੇ ਪੈਸੇ।
ਹਾਂਜੀ।
ਹੁਣ ਇਹਨੇ ਤਾਂ ਗਲਾਸ ਦੇਖਾਂਗੇ ਭੈਣੇ।
ਹਾਂ, ਨਹੀਂ ਇਹ ਤਾਂ ਫੇਰ ਦਾਗ ਜੇ ਲੱਗ ਜਾਣਗੇ।
ਨਾ, ਇੱਕ ਇੱਕ ਹੋਰ ਚਾੜਾਂਗੇ, ਇੱਕ ਉੱਤੇ ਦੀ ਨਵਾਂ।
ਹਾਂ। ਨਵਾਂ।
ਜੀਰਾ ਤੇ ਜਮੈਣ ਤਿੰਨੇ ਬਰਾਬਰ ਮਾਤਰਾ ਚ ਲੈ ਲਈਆਂ।
ਹਾਂਜੀ।
ਹਾਂਜੀ, ਸੌ ਸੌ ਗ੍ਰਾਮ ਲੈ ਕੇ ਤੇ ਉਹਦੇ ਵਿੱਚ ਇੱਕ ਚਮਚਾ ਆਪਾਂ ਕਲੌਂਜੀ ਦਾ ਪਾ ਦੇਣਾ। ਉਹਨੂੰ ਥੋੜਾ ਜਿਹਾ ਭੁੰਨ ਲੈਣਾ ਆਪਾਂ ਕੜਾਹੀ 'ਚ ਪਾ ਕੇ ਪੰਜ ਸੱਤ ਮਿੰਟ।
ਹਾਂਜੀ।
ਫਿਰ ਇਹਨੂੰ ਆਪਾਂ ਚੂਰਨ, ਮੈਂ ਹੁਣ ਪਹਿਲਾਂ ਤੁਹਾਨੂੰ ਦਿਖਾਇਆ ਨਹੀਂ, ਹੁਣ ਆਪਾਂ ਇਹਨੂੰ ਚੂਰਨ ਬਣਾ ਲਿਆ। ਇਹ ਚੂਰਨ ਨੂੰ ਆਪਾਂ ਜਾਣੀ ਕਿ ਫੱਕੀ ਦੇ ਤੌਰ ਤੇ ਰੋਟੀ ਤੋਂ ਬਾਅਦ ਨਾ ਅੱਧਾ ਚਮਚ ਇੱਕ ਗੁੜ ਦੀ ਡਲੀ ਦੇ ਨਾਲ ਲਓ।
ਹਾਂਜੀ।
ਇਹਦੇ ਨਾਲ ਆਪਣਾ ਪਾਚਨ ਕਿਰਿਆ ਵੀ ਠੀਕ ਰਹਿੰਦੀ ਆ ਤੇ ਆਪਣਾ ਵਜਨ ਵੀ ਘਟਦਾ। ਵਜਨ ਘਟਾਉਣ 'ਚ ਵੀ ਇਹ ਬਹੁਤ ਮਤਲਬ ਕਾਰਗਰ ਨੁਸਖਾ ਹੈ।
ਗੁਰਵਿੰਦਰ ਕਹਿੰਦਾ ਸੀ ਆਪਾਂ ਨੂੰ, ਕਹਿੰਦਾ ਬਣਾ ਕੇ ਦੋ ਮੈਨੂੰ।
ਅੱਛਾ, ਫਿਰ ਆਪਾਂ ਵੀ ਬਣਾ ਕੇ ਦੇਖ ਲਵਾਂਗੇ ਹਨਾ। ਹਾਂਜੀ।
ਮੈਂ ਭੁੱਲ ਜਾਂਦੀ ਹਾਂ ਇਹਦੇ ਵਿੱਚ ਕੀ ਕੀ ਪੈਂਦਾ।
ਤਿੰਨ ਚੀਜ਼ਾਂ ਪੈਂਦੀਆਂ ਨੇ ਬਸ, ਕੋਈ ਨਹੀਂ ਮੈਨੂੰ ਪੁੱਛ ਲਿਓ। ਹਾਂਜੀ, ਸੌ ਸੌ ਗ੍ਰਾਮ ਪਾਇਆ ਸੀ ਮੈਂ ਤਿੰਨੇ ਚੀਜ਼ਾਂ, ਸੌ ਗ੍ਰਾਮ ਜਮੈਣ, ਸੌ ਗ੍ਰਾਮ ਸੌਂਫ ਤੇ ਸੌ ਗ੍ਰਾਮ ਜੀਰਾ।
ਪਿਆ ਸਾਰਾ।
ਹਾਜ਼ਮੇ ਵਾਸਤੇ ਹੈ ਨਾ। ਹਾਂਜੀ।
ਕੱਲ੍ਹ ਨੂੰ ਬਣਾ ਲਾ।
ਹਾਂਜੀ, ਕੱਲ੍ਹ ਨੂੰ ਬਣਾ
ਇਹ ਤਾਂ ਆਪਾਂ ਦਾਲ ਸਬਜ਼ੀ 'ਚ ਵੀ ਪਾ ਸਕਦੇ ਹਾਂ, ਮਸਾਲੇ ਦੇ ਤੌਰ ਤੇ ਵਧੀਆ ਬਣਦਾ। ਹਾਂਜੀ, ਟੇਸਟ।
ਹਮ। ਚਲੋ ਜੀ, ਤੁਸੀਂ ਵੀ ਟਰਾਈ ਕਰਿਓ।
ਰੋਟੀ ਖਾਏ ਤੋਂ ਬਾਅਦ ਜਦੋਂ ਲੈ ਲਓ ਤੇ ਪੰਜ ਸੱਤ ਮਿੰਟਾਂ ਬਾਅਦ ਲੈ ਲਓ ਇੱਕ ਚਮਚਾ ਪਾਣੀ ਨਾਲ।
ਹਾਂ, ਪੰਜ ਸੱਤ ਮਿੰਟਾਂ ਬਾਅਦ ਲੈ
ਠੀਕ ਹੈ।
ਹਾਜ਼ਮਾ ਆ ਜਾਂਦੀ ਹੈ ਨਾਲ ਰੋਟੀ।